ਪੰਜਾਬ ਦੇ ਵਿੱਚ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ ਜਿੱਥੇ ਫਸਲਾਂ ਤਬਾਹ ਹੋ ਗਈਆਂ, ਘਰਾਂ ਦੇ ਘਰ ਰੁੜ ਗਏ ਤੇ ਹੁਣ ਸਤਲੁਜ ਦਰਿਆ ਜਿਹੜਾ ਉਹ ਉਫਾਨ ਦੇ ਉੱਤੇ ਹੈ ਤੇ ਲੋਕ ਅਰਦਾਸ ਕਰ ਰਹੇ ਨੇ ਕਿ ਹੇ ਪਰਮਾਤਮਾ, ਹੁਣ ਪੰਜਾਬ ਨੂੰ ਬਖਸ਼ ਦੇ। ਪੰਜਾਬ ਦੇ ਲੋਕ ਕਾਫੀ ਤਰਾਸਦੀ ਝੱਲ ਚੁੱਕੇ ਨੇ। ਤਾਂ ਲੱਖਾ ਬਾਈ ਜੀ, ਅੱਜ ਇੱਥੇ ਪਹੁੰਚੇ ਹੋ, ਇੱਕ ਵੀਡੀਓ ਵਾਇਰਲ ਹੋਈ, ਲੋਕਾਂ ਨੂੰ ਬੁਲਾਇਆ ਗਿਆ ਕਿ ਜਲਦੀ ਆਓ, ਨਹੀਂ ਤਾਂ ਤਰਾਸਦੀ ਜਿਹੜੀ ਹੈ ਹੋਰ ਝੇਲਣੀ ਪੈ ਸਕਦੀ ਹੈ ਪੰਜਾਬ ਨੂੰ।
ਆ ਜਿੰਨੀ ਸੰਗਤ ਖੜੀ ਆ, ਨੌਜਵਾਨ ਖੜੇ ਆ, ਸਾਰੇ ਇਸ ਇਲਾਕੇ ਦੇ ਨੌਜਵਾਨ, ਸ਼ਹਿਰਾਂ ਤੋਂ ਵੀ, ਲੁਧਿਆਣਿਓਂ ਵੀ ਤੇ ਪਿੰਡਾਂ ਤੋਂ ਵੀ ਆਏ ਆ। ਜਿੱਥੇ ਮੈਂ ਅਜਨਾਲੇ ਵਾਲੇ ਪਾਸੇ ਗਿਆ, ਰਮਦਾਸ ਚ ਗਿਆ, ਮੈਂ ਡੇਰਾ ਬਾਬਾ ਨਾਨਕ ਗਿਆ, ਮੈਂ ਫਾਜ਼ਿਲਕਾ ਦੇ ਪਿੰਡਾਂ 'ਚ ਗਿਆ, ਉੱਥੇ ਨਾ ਇੱਕ ਹੋਰ ਸਥਿਤੀ ਆ। ਉੱਥੇ ਇਹ ਆ ਵੀ ਫਸਲਾਂ ਦੇ ਵਿੱਚ ਪਾਣੀ ਵੜ ਗਿਆ, ਬਰੇਤੀ ਚੜ੍ਹ ਗਈ, ਉਹ ਫਸਲਾਂ ਚੱਕੀਆਂ ਜਾਣੀਆਂ ਨੇ, ਉਹ ਫਸਲਾਂ ਦੇ ਵਿੱਚੋਂ ਜ਼ਮੀਨ ਦੇ ਵਿੱਚੋਂ ਮਿੱਟੀ ਚੱਕੀ ਜਾਣੀ, ਰੇਤਾ ਚੱਕਿਆ ਜਾਣਾ, ਉਹ ਠੀਕ ਹੋ ਜਾਣਗੇ। ਜਾਣੇ ਮੰਨ ਲਓ ਐਤਕੀ ਨਹੀਂ, ਸਾਲ ਬਾਅਦ ਉਹ ਆਪਣੀ ਫਸਲ ਬੀਜਣ ਜੋਗਰੇ ਹੋ ਜਾਣਗੇ। ਪਰ ਹੈਰਾਨੀ ਦੀ ਗੱਲ, ਜਿਹੜਾ ਆਹ ਇਲਾਕਾ ਨਾਲ ਨਾਲ ਇਹ ਸਸਰਾਲੀ ਤੇ ਆਹ ਅੱਗੇ ਮੱਤੇਵਾੜਾ ਦਾ ਜੰਗਲ ਆ ਗਿਆ, ਜਿੱਥੋਂ ਇੱਥੋਂ ਇਹ ਨਾਲ ਨਾਲ ਦਰਿਆ ਵਗਦਾ ਹੈ, ਇਹ ਬਾਈ ਹਜ਼ਾਰ ਕਿੱਲਾ ਘੱਟੋ ਘੱਟ, ਮੈਂ ਘੱਟ ਕਹਿਣਾ ਵੱਧ, ਇੱਥੋਂ ਇਹ ਹਜ਼ਾਰ ਦੋ ਹਜ਼ਾਰ ਕਿੱਲਾ ਦਰਿਆ ਨੇ ਵਿੱਚ ਹੀ ਮਿਲਾ ਲਿਆ,
ਮੋਟਰਾਂ ਵੀ ਸਾਰਾ ਕੁਝ,
ਵਿੱਚ ਹੀ ਮੋਟਰਾਂ, ਬੋਰ। ਹੁਣ ਇਹਨਾਂ ਕੋਲ ਤਾਂ ਜ਼ਮੀਨ ਬਹਾਲ ਹੀ ਨਹੀਂ ਹੋਣੀ। ਜਿਹੜਾ ਦਰਿਆ ਜਿੱਥੋਂ ਦੀ ਵਗ ਗਿਆ, ਉਹ ਤੀਹ ਫੁੱਟ ਡੂੰਘਾ ਵਹਾ ਕੇ ਲੈ ਗਿਆ ਜ਼ਮੀਨ ਨੂੰ, ਸਭ ਲੈ ਗਿਆ ਉਡਾ ਕੇ ਉੱਥੋਂ।
ਪਪੂਲਰ ਲੱਗੇ ਸੀ ਸਾਰੇ।
ਹੁਣ ਇਹਨਾਂ ਨੂੰ ਤਾਂ ਜ਼ਮੀਨ ਵੀ ਨਹੀਂ ਮਿਲਣੀ। ਇੱਕ ਕੋਲ ਤਾਂ ਮੰਨ ਲਓ ਜ਼ਮੀਨ ਹੈਗੀ, ਉਹ ਸਹਾਇਤਾ ਕਰਨਗੇ ਲੋਕ, ਉਹ ਬਰੇਤੀ ਚੱਕ ਕੇ ਤੇ ਉਹ ਬਹਾਲ ਹੋ ਜਾਣਗੇ, ਮੰਨ ਲਓ ਫਸਲ ਹੋਣ ਲੱਗ ਜੂ। ਇਹਨਾਂ ਕੋਲ ਤਾਂ ਨਾ ਫਸਲ ਨਾ ਜ਼ਮੀਨ ਵੀ ਗਈ, ਇਹ ਇਹ ਜ਼ਮੀਨ ਵੀ ਖਤਮ ਹੋ ਗਈ। ਹੁਣ ਇਹਦੇ ਲਈ ਜਿਹੜੀ ਮੈਂ ਬੇਨਤੀ ਕਰਦਾ, ਅਗਲੀ ਜਿਹੜੀ ਬੇਨਤੀ ਆ, ਮੈਂ ਇੱਕ ਬੇਨਤੀ ਇਹ ਕਰਦਾ ਵੀ ਜਿਹੜਾ ਬੰਦਾ ਕੋਈ ਮੁੱਖ ਮੰਤਰੀ ਰਾਹਤ ਫੰਡ ਹੈ, ਕੋਈ ਪ੍ਰਧਾਨ ਮੰਤਰੀ ਰਾਹਤ ਫੰਡ ਹੈ, ਉਧਰ ਦੇਣ ਦੀ ਬਜਾਏ ਤੁਸੀਂ ਪਿੰਡਾਂ ਦੇ ਵਿੱਚੋਂ ਟੀਮਾਂ ਬਣਾ ਕੇ, ਆਪਣੇ ਪਿੰਡਾਂ ਦੀਆਂ ਟੀਮਾਂ ਐਨ ਜੀ ਓ ਨੂੰ ਦੇਣ ਦੀ ਬਜਾਏ, ਜਿਹੜੀਆਂ ਪੰਜਾਬ 'ਚ ਹੁਣ ਪੰਜ ਸੌ ਐਨ ਜੀ ਓ ਤਾਂ ਨਵੀਂ ਖੜੀ ਹੋ ਗਈ ਹੜ੍ਹਾਂ ਦੇ ਵਿੱਚ, ਜਿੱਥੇ ਸਾਡੇ ਲੋਕ ਦਾਨੀ ਹੈ, ਜਿੱਥੇ ਸਾਡੇ ਲੋਕ ਸਰਬੱਤ ਦਾ ਭਲਾ ਮੰਗਣ ਵਾਲੇ ਆ, ਜਿੱਥੇ ਸਾਡੇ ਲੋਕ ਮੁਸੀਬਤਾਂ 'ਚ ਖੜਨ ਵਾਲੇ ਆ, ਉਹ ਲੁਟੇਰੇ ਵੀ ਬਹੁਤ ਆ, ਸਾਰੇ ਪੱਖ ਹੁੰਦੇ ਆ ਹਰ ਗੱਲ ਦੇ। ਤਾਂ ਉੱਥੇ ਜਿਹੜਾ ਹਾਲਾਤ, ਮੈਂ ਲੋਕਾਂ ਨੂੰ ਅਪੀਲ ਕਰਦਾ, ਹੁਣ ਮੈਨੂੰ ਫੋਨ ਕਰਦੇ ਆ, ਬਾਈ ਅਸੀਂ ਦਸ ਲੱਖ ਭੇਜਣਾ, ਅਸੀਂ ਵੀਹ ਲੱਖ ਭੇਜਣਾ। ਮੈਂ ਕਿਹਾ ਭਰਾਵੋ, ਨਾ ਤਾਂ ਮੈਂ ਅੱਜ, ਨਾ ਮੇਰਾ ਇਹ ਕੰਮ ਆ, ਨਾ ਮੇਰੀ ਕੋਈ ਐਨ ਜੀ ਓ ਤੇ ਨਾ ਮੇਰਾ ਇਹ ਮੁੱਦਾ। ਮੇਰਾ ਮੁੱਦਾ ਜੇ ਮੈਂ ਪਹਿਲੇ ਦਿਨ ਤੋਂ ਫਿਰ ਰਿਹਾ ਤਾਂ ਮੇਰਾ ਮੁੱਦਾ ਲੋਕਾਂ ਨੂੰ ਜਗਾਉਣਾ ਹੈ, ਲੋਕਾਂ ਨੂੰ ਬੌਧਿਕ ਤੌਰ ਤੇ ਚੇਤਨ ਕਰਨਾ ਹੈ ਵੀ ਇਹ ਹੜ੍ਹ ਆਏ ਕਿਉਂ ਹੈ, ਇਹਦੇ ਪਿੱਛੇ ਕਾਰਨ ਕੀ ਹੈ, ਸਾਡਾ ਹੱਕ ਕੀ ਹੈ। ਮੈਂ ਇਹ ਮੁੱਦੇ ਤੇ ਤੁਰਿਆ ਹੋਇਆ, ਨਾ ਕਿ ਮੈਂ ਬੋਰੀਆਂ ਚੱਕ ਕੇ ਦਰਿਆਵਾਂ 'ਚ ਤੁਰਿਆ ਫਿਰਾਂ, ਨਾ ਮੇਰਾ ਕੰਮ ਆ, ਨਾ ਮੇਰੀਆਂ ਬੋਰੀਆਂ ਨਾਲ ਦਰਿਆਵਾਂ ਨੇ ਬੰਦ ਹੋਣਾ ਤੇ ਨਾ ਕਿਸੇ ਹੋਰ ਦੀ ਬੋਰੀ ਨੇ ਬੰਦ ਹੋਣਾ। ਇਹ ਤਾਂ ਜਦੋਂ ਆ ਗਿਆ ਚੜ੍ਹ ਕੇ, ਹਰ ਵਾਰੀ ਮਾੜਾ ਮੋਟਾ ਲੋਕ ਬਚਾਅ ਕਰ ਲੈਣਗੇ। ਅੱਜ ਰਾਤ ਨੂੰ ਹੋਰ ਸੜਤਾ ਲੱਖ ਉਸਕੋ ਆ ਵੀ ਪੰਦਰਾਂ ਸੋਲਾਂ ਪਿੰਡ ਜਾਣਗੇ ਤੇ ਖਤਮ ਆ ਖੇਡ। ਮੈਂ ਗੱਲ ਕਰਦਾ ਵੀ ਭਰਾਵੋ, ਤੁਸੀਂ ਕਿਸੇ ਐਨ ਜੀ ਓ ਨੂੰ ਕਿਸੇ ਰਾਹਤ ਕੋਸ਼ ਦੇ ਵਿੱਚ ਫੰਡ ਪਾਉਣ ਦੀ ਬਜਾਏ ਪਿੰਡਾਂ ਦੀਆਂ ਟੀਮਾਂ ਬਣਾ ਲਓ, ਇਮਾਨਦਾਰ ਬੰਦੇ ਚੁਣ ਲਓ ਆਪਣੇ ਪਿੰਡਾਂ 'ਚੋਂ ਦਸ ਵੀਹ ਬੰਦੇ, ਉਹਨਾਂ ਨੂੰ ਕਹੋ ਬਈ ਅਸੀਂ ਤੁਹਾਨੂੰ ਪੈਸੇ ਭੇਜੋਗੇ। ਉਹ ਟੀਮਾਂ ਪਿੰਡਾਂ ਜਾਣ, ਜਦੋਂ ਪਾਣੀ ਲਹਿ ਗਿਆ ਉਹ ਤੋਂ ਬਾਅਦ ਉਹ ਪਿੰਡਾਂ ਦੀ ਪੜਤਾਲ ਕਰਨ ਵੀ ਇਸ ਪਿੰਡ ਦੀ ਕਿੰਨੀ ਜ਼ਮੀਨ ਮਰੀ ਹੈ, ਕਿੰਨੇ ਪਸ਼ੂ ਮਰੇ ਹੈ, ਕਿੰਨੇ ਘਰ ਡੁੱਬੇ ਹੈ, ਕਿੰਨੇ ਬੋਰ ਖੜ੍ਹੇ ਹੈ ਜਾਂ ਕਿੰਨਾ ਹੋਰ ਕੋਈ ਜਾਨੀ ਮਾਲੀ ਨੁਕਸਾਨ ਹੋਇਆ। ਉਹਦੇ ਹਿਸਾਬ ਨਾਲ ਆ ਕੇ ਤੁਸੀਂ ਖੁਦ ਜਾ ਕੇ ਮਦਦ ਕਰੋ।
ਤਾਂ ਲੱਖਾ ਬਾਈ, ਇੱਕ ਗੱਲ ਮੈਂ ਪੁੱਛਣਾ ਚਾਹੂੰਗਾ, ਐਨੇ ਲੋਕ ਆਲੇ ਦੁਆਲੇ ਦੇ ਪਿੰਡਾਂ ਤੋਂ ਤਾਂ ਜਿਹੜੇ ਹੈਗੇ ਨੇ, ਹੋਰ ਬੜੀ ਦੂਰੋਂ ਦੂਰੋਂ ਦੀ ਸੱਠ ਕਿਲੋਮੀਟਰ ਦੂਰੋਂ, ਸੌ ਕਿਲੋਮੀਟਰ ਦੂਰੋਂ ਲੋਕ ਆ ਰਹੇ ਨੇ, ਇਹਨਾਂ ਦੀ ਮਿਹਨਤ ਜਿਹੜੀ ਹੈ ਜ਼ਾਇਆ ਤਾਂ ਨਹੀਂ ਜਾਊਗੀ?
ਤੁਸੀਂ ਮੈਂ ਕਹਿੰਦਾ ਜਿੱਥੇ ਵੀ ਨਹੀਂ ਆ, ਇਹਨਾਂ ਨੇ ਹੁਣ ਤੱਕ ਇਹੀ ਰੋਕਿਆ, ਇਹੀ ਰੋਕ ਗਏ ਇੱਥੇ ਆ ਕੇ, ਨਹੀਂ ਤਾਂ ਹੁਣ ਨੂੰ ਸੋਲਾਂ ਸਤਾਰਾਂ ਪਿੰਡ ਆ ਵੀ ਡੁੱਬੇ ਹੁੰਦੇ, ਇਹੀ ਰੋਕ ਗਏ ਆ ਕੇ। ਇਹ ਦੂਰੋਂ ਮੈਂ ਕਹਿੰਦਾ ਯਾਰ ਇਹ ਪੰਜਾਹ ਸੱਠ ਮੀਲ ਦੀ ਗੱਲ ਨਹੀਂ, ਜਿੱਥੇ ਪੰਜਾਬੀ ਬੈਠਾ ਚਾਹੇ ਸੱਤ ਸਮੁੰਦਰੋਂ ਪਾਰ ਬੈਠਾ, ਉਹਦੇ ਅੰਦਰ ਤਾਂ ਪੰਜਾਬ ਧੜਕਦਾ। ਪਰ ਮੈਂ ਉਹਨਾਂ ਨੂੰ ਇਹ ਕਹਿਣਾ ਵੀ ਜੇ ਤੁਸੀਂ ਉੱਨ ਲਹਾਉਣੀ ਹੈ, ਹੁਣ ਮੈਂ ਉੱਨ ਕਿਉਂ ਕਹਿਣਾ, ਆਖੇ ਨਹੀਂ ਲੱਗਦੇ। ਜਦੋਂ ਮੈਂ ਮੂਹਰੋਂ ਜਵਾਬ ਦਿੰਦਾ ਬਾਈ ਤੁਸੀਂ ਸਿੱਧੇ ਪਿੰਡਾਂ ਜਾਓ, ਟੀਮਾਂ ਭੇਜੋ, ਪੜਤਾਲ ਕਰਕੇ ਪੈਸੇ ਦਿਓ, ਫਿਰ ਮੈਨੂੰ ਉਲਟਾ ਸਵਾਲ ਕਰ ਦਿੰਦੇ ਆ ਬਾਈ ਅਸੀਂ ਫਲਾਣੇ ਨੂੰ ਭੇਜ ਦਈਏ, ਫਲਾਣੀ ਸੰਸਥਾ ਨੂੰ ਭੇਜ ਦਈਏ। ਮੈਂ ਤੁਸੀਂ ਹਟਣੇ ਨਹੀਂ, ਆਪਦੀ ਲੁੱਟ ਕਰਾਉਣਾ, ਤੁਹਾਡੀ ਮਰਜ਼ੀ ਨੂੰ ਮਰਜ਼ੀ ਭੇਜੀ ਜਾਓ ਯਾਰ। ਫਿਰ ਇਸ ਵੇਲੇ ਦੁੱਖ ਦੀ ਗੱਲ ਹੈ, ਮੈਂ ਸਾਰੀਆਂ ਐਨ ਜੀ ਓ ਨਹੀਂ ਕਹਿੰਦਾ, ਕੋਈ ਕੀ ਕਹਿਣਾ, ਇੱਕ ਅੱਧਾ ਬੰਦਾ ਕੋਈ ਚੰਗਾ ਕੰਮ ਕਰਦਾ ਹੋਵੇ। ਸਾਡੇ ਸਿਆਸੀ ਬੰਦੇ ਵੋਟਾਂ ਪੱਕੀਆਂ ਕਰਦੇ ਆ, ਮੈਂ ਵੀ ਸਿਆਸੀ ਬੰਦਿਆਂ 'ਚ ਆਉਣਾ। ਸਾਡੇ ਐਨ ਜੀ ਓ ਵਾਲੇ ਪੈਸੇ ਇਕੱਠੇ ਕਰਦੇ ਆ, ਸਾਡੇ ਜਿਹੜੇ ਯੂਟਿਊਬਰ ਆ ਇਹ ਸਰਦਾਰ ਜੀ ਉੱਥੇ ਆਪਣਾ ਕੰਟੈਂਟ ਲੱਭਦੇ ਆ ਤੇ ਆਪਣੇ ਪੇਜ ਪੂਜ ਖੜੇ ਕਰਦੇ ਆ। ਜਿਹੜੇ ਆਹ ਲੋਕ ਨੇ, ਜਿਹੜੇ ਆਮ ਲੋਕ ਨੇ, ਕੋਈ ਲੰਗਰ ਲਈ ਆਉਂਦਾ, ਕੋਈ ਬੋਰੀਆਂ, ਇਹ ਕਿਸੇ ਤਸਵੀਰ, ਕਿਸੇ ਪਿਕਚਰ, ਕਿਸੇ ਮੀਡੀਆ 'ਚ ਤਾਂ ਆਉਣੇ ਹੀ ਨਹੀਂ, ਜਿਹੜੇ ਅਸਲ ਲੋਕ ਲੱਗੇ ਹੋਏ ਆ। ਸੋ ਇਸ ਕਰਕੇ ਅੱਜ ਮੈਂ ਜਿਹੜੀ ਗੱਲ ਕਰਨ ਆਇਆ, ਖਾਸ ਤੌਰ ਤੇ ਲੋਕਾਂ ਨੂੰ ਮੈਂ ਚੇਤਨ ਇਸ ਗੱਲੋਂ ਕਰਨ ਆਇਆ ਕਿ ਪੰਜਾਬ ਦੇ ਲੋਕੋ, ਜੇ ਤੁਸੀਂ ਜਿੰਨਾ ਚਿਰ ਐ ਮਰਜ਼ੀ ਬੋਰੀਆਂ ਗੱਟੇ ਚੱਕੀ ਫਿਰੋ, ਰਾਸ਼ਨ ਚੱਕੀ ਫਿਰੋ, ਹੜ੍ਹ ਆਉਣੇ ਹੀ ਆਉਣੇ। ਕਿਉਂ ਆਉਣੇ ਆ? ਤੁਹਾਡੇ ਕੋਲੇ ਕੰਟਰੋਲ ਹੈਗਾ ਪਾਣੀ ਦਾ? ਆਹ ਸਾਡਾ ਨੁਕਸਾਨ ਪੰਜਾਬ ਦਾ ਹੋਇਆ ਤੇ ਵਰਤਣ ਵੇਲੇ ਪੰਜਾਬ ਨੂੰ ਪਾਣੀ ਕਿਉਂ ਨਹੀਂ ਮਿਲਦਾ ਯਾਰ? ਨਹਿਰਾਂ ਸੁੱਕੀਆਂ ਆ, ਆ ਵਗਦਾ ਸਤਲੁਜ ਨੱਕੋ ਨੱਕ ਭਰਿਆ ਆ ਖੜਿਆ ਸਾਰੇ ਲੋਕ। ਜਦੋਂ ਇਹ ਹੁੰਦਾ ਆਪਣਾ, ਤੂੰ ਮੰਨ ਕੇ ਚੱਲ ਸ਼ੁਰੂ ਹੋ ਜੀ ਤੂੰ ਨਵੰਬਰ ਦਸੰਬਰ ਤੋਂ, ਨਵੰਬਰ ਦਸੰਬਰ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ ਤੱਕ ਇੰਨਾ ਕੁ ਪਾਣੀ ਹੁੰਦਾ ਇਹ 'ਚ। ਉਹ ਵੀ ਬੁੱਢੇ ਦਰਿਆ ਦਾ ਜ਼ਹਿਰ ਸਾਰਾ ਜਿੰਨਾ ਸੀਵਰੇਜ ਆ ਲੁਧਿਆਣੇ ਦਾ, ਉਹ ਉਹ ਜਾ ਕੇ ਮਾਰਦਾ ਕਿੱਥੋਂ ਤੱਕ ਲੋਕਾਂ ਨੂੰ, ਉਹ ਜੈਸਲਮੇਰ ਤੱਕ। ਕਾਲਾ ਪੀਲੀਆ, ਕੈਂਸਰ, ਮੰਦਬੁੱਧੀ ਜਵਾਕ, ਬੁਰਾ ਹਾਲ ਲੋਕਾਂ ਦਾ ਕਰਤਾ। ਇਹ ਹੌਸਲਾ ਇਹਨਾਂ ਦੀ ਤਸੀਰ 'ਚ ਹੈ, ਇਹਨਾਂ ਦੇ ਡੀ ਐਨ ਏ ਦੇ ਖੂਨ 'ਚ ਹੈ।
ਇਹ ਦਿੱਤੇ ਇਹ ਦਿੱਤੇ ਦਵਾਈ ਹੌਸਲੇ ਨਹੀਂ ਆਉਂਦੇ, ਇਹ ਅੰਦਰੋਂ ਜਜ਼ਬਾ ਹੁੰਦਾ। ਉਹ ਇਹ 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 ਗੁਰੂਆਂ ਦੀ, ਸਾਡੇ ਪੀਰਾਂ ਦੀ ਧਰਤੀ ਹੈ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ, ਉਹ ਇਹਨਾਂ ਅੰਦਰ ਆ। ਉਹ ਜਜ਼ਬਾ, ਉਹ ਜਨੂਨ ਤਾਂ ਰੜਕਦਾ ਰੜਕਦਾ ਵੈਰੀ ਨੂੰ ਇਹੀ ਹੈ। ਇਸੇ ਨੂੰ ਦੱਬਣ ਨੂੰ ਫਿਰਦੇ ਆ ਨਸ਼ਿਆਂ ਨਾਲ, ਕਦੇ ਹੜ੍ਹਾਂ ਨਾਲ, ਕਦੇ ਜੰਗਾਂ ਨਾਲ, ਕਦੇ ਧਰਤੀ ਖੋਹ ਕੇ, ਕਦੇ ਬੋਲੀ ਮਾਰ ਕੇ। ਹੁਣ ਮੈਂ ਜਿਹੜੀ ਬਾਹਰਲਿਆਂ ਨੂੰ ਸਪੈਸ਼ਲ ਅਪੀਲ ਕਰਨਾ ਚਾਹੁੰਦਾ, ਮੈਂ ਉਸ ਚੈਨਲ ਤੇ ਵੀ ਕੀਤੀ, ਤੁਹਾਡੇ ਰਾਹੀਂ ਵੀ ਕਰਨਾ ਚਾਹੁੰਦਾ ਵੀ ਬਾਈ ਰੱਬ ਦਾ ਵਾਸਤਾ, ਜੇ ਪੰਜਾਬ ਦਾ ਭਲਾ ਚਾਹੁੰਦੇ ਹੋ ਤਾਂ ਪੰਜਾਬ 'ਚ ਦਸਾਂ ਪਿੰਡਾਂ ਦੇ ਐਨ ਆਰ ਆਈ ਇਕੱਠੇ ਹੋ ਕੇ ਦਸਾਂ ਪਿੰਡਾਂ ਨੂੰ ਸਕੂਲ ਦਿਓ। ਅੱਜ ਕ੍ਰਿਸਚਨਾਂ ਦੇ ਸਕੂਲ ਹੈ, ਅੱਜ ਸੰਘ ਦੇ ਸਕੂਲ ਹੈ, ਉਹ ਆਪਣਾ ਏਜੰਡਾ ਲਾਗੂ ਕਰਦੇ ਹੈ। ਸਾਡੀ ਬੋਲੀ ਮਰ ਰਹੀ ਹੈ ਉੱਥੇ, ਸਾਡਾ ਸਾਹਿਤ ਮਰ ਰਿਹਾ, ਸਾਡਾ ਸੱਭਿਆਚਾਰ ਮਰ ਰਿਹਾ, ਸਾਡਾ ਇਤਿਹਾਸ ਮਾਰਿਆ ਜਾ ਰਿਹਾ। ਤੁਸੀਂ ਟੂਰਨਾਮੈਂਟ ਦੇ ਪੈਸੇ ਲਾ ਦੇਣੋ, ਠੀਕ ਆ, ਲਾਓ, ਕੋਈ ਗੱਲ ਨਹੀਂ। ਤੁਸੀਂ ਹੁਣ ਭਾਵੁਕ ਹੋਏ ਫਿਰਦੇ ਹੋ, ਕੋਈ ਗੱਲ ਨਹੀਂ, ਪਹੁੰਚਾਓ, ਇਹਨਾਂ ਲੋਕਾਂ ਨੂੰ ਲੋੜ ਹੈ। ਇੱਕ ਤਾਂ ਇਹ ਕਿਸੇ ਐਨ ਜੀ ਓ ਐਨ ਜੀ ਓ ਨੂੰ ਨਾ ਦਿਓ, ਸਿੱਧੇ ਪੈਸੇ ਦੇਣੇ ਦੇਣੇ ਦਿਓ ਆ ਕੇ ਕਿਸੇ। ਦੂਜੀ ਗੱਲ, ਜੇ ਤੁਸੀਂ ਮਦਦ ਵਾਕਈ ਦਿਲੋਂ ਚਾਹੁੰਦੇ ਆ ਵੀ ਨਸਲਾਂ ਆਪਾਂ ਪੰਜਾਬ ਦੀਆਂ ਬਚਾਉਣੀਆਂ ਨੇ, ਸੱਭਿਅਤਾ ਬਚਾਉਣੀ ਹੈ, ਇਤਿਹਾਸ ਬੋਲੀ ਬਚਾਉਣੀ ਹੈ, ਤਾਂ ਇਹਨਾਂ ਪੰਜਾਬ ਦੇ ਲੋਕਾਂ ਨੂੰ ਅੱਜ ਲੋੜ ਹੈ। ਜਿਵੇਂ ਵੱਖ-ਵੱਖ ਥਾਵਾਂ ਤੇ ਮਹਿੰਗੇ ਸਕੂਲ ਖੁੱਲੇ ਆ, ਸਾਡਾ ਨਾਸ ਮਾਰ ਰਹੇ ਆ, ਇਹਦੀ ਬਹੁਤ ਲੋੜ ਅੱਜ ਪੰਜਾਬ ਦੇ ਲੋਕਾਂ ਨੂੰ। ਹਾਂਜੀ,
ਸੋ ਬਹੁਤ ਬਹੁਤ ਧੰਨਵਾਦ। ਇਹ ਸੀ ਸਾਡੇ ਨਾਲ Lakha Sidhana, ਜੋ ਸਸਰਾਲੀ ਕਲੋਨੀ ਦੇ ਵਿੱਚ ਉਹਨਾਂ ਨੌਜਵਾਨਾਂ ਦਾ ਹੌਸਲਾ ਵਧਾਉਣ ਦੇ।
ਇੱਕ ਤੇਰੀ ਗੱਲ 'ਚ ਮੇਰੇ ਗੱਲ ਚੇਤੇ ਆ ਗਈ। ਸਾਡਾ ਸਾਡੇ ਹਾਲਾਤ ਪਤਾ, ਦੁਖਾਂਤ ਸਾਡਾ ਕੀ ਹੈ ਪੰਜਾਬੀਆਂ ਦਾ, ਵੀ ਅਸੀਂ ਇਧਰੋਂ ਕੁੱਟ ਖਾਧੀ ਇੱਧਰ ਹੋ ਗਏ, ਇਧਰੋਂ ਛਿੱਤਰ ਖਾਧੇ ਇੱਧਰ ਹੋ ਗਏ। ਅਸੀਂ ਐਂ ਫੁੱਟਬਾਲ ਵਾਂਗੂ ਠੇਡੇ ਠੂਡੇ ਖਾ ਕੇ ਇੱਧਰ ਉੱਧਰ ਰੁੜਦੇ ਫਿਰਦੇ ਹਾਂ। ਜਿੰਨਾ ਚਿਰ ਮੈਂ ਫੇਰ ਕਹਿਣਾ ਵੀ ਮੈਂ ਇਹ ਪਹਿਲੇ ਦਿਨ ਤੋਂ ਲੱਗਿਆ ਹੋਇਆ ਵੀ ਆਹ ਮੁੱਦੇ ਤੇ ਆਓ। ਤੁਸੀਂ ਮੈਨੂੰ ਇੱਕ ਵੀ ਸਿਆਸਤਦਾਨ ਦਾ ਇਸ ਗੱਲ ਤੇ ਇੱਕ ਬਿਆਨ ਦਿਖਾ ਦਿਓ ਵੀ ਡੈਮਾਂ ਦਾ, ਹੈੱਡਵਰਕਸ ਦਾ, ਪਾਣੀ ਦਾ ਕੰਟਰੋਲ ਸਾਡੇ ਕੋਲ ਚਾਹੀਦਾ ਹੈ, ਬੀਬੀਐਮਬੀ ਸਾਡੇ ਕੋਲ ਚਾਹੀਦੀ ਹੈ। ਕੋਈ ਦੱਸੋ ਯਾਰ, ਕੋਈ ਲੜਾਈ ਲੜਨ ਨੂੰ ਤਿਆਰ ਹੈਗਾ ਤੁਹਾਡੇ ਕੋਲ? ਅੱਜ ਮੰਨ ਲਓ ਸੁਖਬੀਰ ਬਾਦਲ ਨਾਲ ਜੁੜੇ ਹੋ ਤੁਸੀਂ, ਕਾਂਗਰਸ ਨਾਲ ਜੁੜੇ ਹੋ ਤੁਸੀਂ, ਬੀਜੇਪੀ ਨਾਲ ਜੁੜੇ ਹੋ ਤੁਸੀਂ, ਵੋਕਰਾਂ ਨਾਲ ਜੁੜੇ, ਜਿਹਨਾਂ ਮਰਜ਼ੀ ਜੁੜੇ ਹੋ, ਉਹਨਾਂ ਨੂੰ ਕਹੇ ਵੀ ਆਹ ਮੁੱਦੇ ਕਿਉਂ ਨਹੀਂ ਉਠਾਉਂਦੇ? ਇਹ ਮੁੱਦੇ ਤੁਸੀਂ ਉਠਾਉਣੇ ਆ, ਲੜਾਈ ਤੁਸੀਂ ਲੜਨੀ ਹੈ। ਇਹ ਬੋਰੀਆਂ ਚੱਕਣਾ ਸਾਡਾ ਕੰਮ ਹੈ, ਆਹ ਲੋਕਾਂ ਦਾ ਸੰਗਤ ਦਾ ਕੰਮ ਹੈ। ਬੰਦੇ ਮਾਰ ਲੈਣਗੇ, ਕੋਈ ਗੱਲ ਨਹੀਂ, ਕੋਈ ਭੇਜਣੀਆਂ ਟੀਮਾਂ ਭੇਜ ਦਿਓ, ਪਰ ਅਸਲ ਲੜਾਈ ਜਿਹੜੀ ਲੜਨੀ ਆ ਸੰਵਿਧਾਨਕ ਤੌਰ ਤੇ ਤੁਸੀਂ ਲੜਨੀ ਹੈ। ਉਹ ਤੁਸੀਂ ਪਿੱਛੇ ਕਿਉਂ ਆ? ਉਹ ਲੜਦੇ ਨਹੀਂ। ਬੋਰੀਆਂ ਚੱਕਣ ਆਏ, ਕੋਈ ਰੋਣ ਲੱਗ ਗਿਆ, ਕਿ ਕੋਈ ਪਾਣੀ 'ਚ ਵੜ ਗਿਆ, ਕੋਈ ਪਹੁੰਚੇ ਗਿੱਲੇ ਕਰੀ ਬੈਠਾ, ਕੋਈ ਕੁੜਤਾ ਲਬੇੜੀ ਬੈਠਾ। ਇਹ ਨਾ ਕੰਮ ਕਰੋ।
ਇੱਕ ਮੁੰਡੇ ਨੇ ਦੇਖਿਆ ਭਾਈ ਵੀਡੀਓ ਪਾਈ ਸੀਗੀ ਬੋਲ ਕੇ ਬੀਬੀਐਮ ਦੇ ਬਾਰੇ ਕਿ ਬੇਜਵਾਨ ਜਾਨਵਰ ਮਾਰੇ ਜਾ ਮਾਰਦੇ।
ਇੱਕ ਹਾਂਜੀ ਹਾਂ, ਬੀਬੀਐਮਬੀ ਬਾਰੇ।
ਹਾਂ, ਬ- ਮੁੰਡੇ ਨੇ ਵੀਡੀਓ ਪਾਈ, ਸੁਣੀ ਹੋ ਤੁਸੀਂ?
ਹਾਂ ਹਾਂ, ਇੱਕ ਤੁਹਾਨੂੰ ਹੋਰ ਦੱਸਦਾ ਮੈਂ, ਇੱਕ ਗੱਲ ਹੋਰ ਦੇਖੋ, ਐਨਜੀਟੀ ਤੇ ਜਿਹੜੀ ਸੈਂਟਰ ਦੀ ਇੱਕ ਮਿਨਿਸਟਰੀ ਆ ਜੰਗਲਾਤ ਤੇ ਜਲਵਾਯੂ ਵਾਲੀ ਤੇ ਵਾਤਾਵਰਨ ਵਾਲੀ, ਇਹਨੇ ਬੜੇ ਜ਼ੋਰ ਨਾਲ ਇਹ ਗੱਲ ਉਭਾਰੀ ਆ, ਚੱਕੀ ਹੈ ਵੀ ਯਾਰ ਜਿਹੜਾ ਜਦੋਂ ਜੇ ਤੁਸੀਂ ਦਰਿਆ ਜਿਉਂਦੇ ਰੱਖਣੇ ਆ, ਬਨਸਪਤੀ ਜਿਉਂਦੀ ਰੱਖਣੀ ਆ, ਉਹ ਉੱਥੋਂ ਦੇ ਲੋਕ ਜਿਉਂਦੇ ਰੱਖਣੇ ਆ, ਉਹ ਸੱਭਿਅਤਾ ਜਿਉਂਦੀ ਰੱਖਣੀ ਆ, ਤਾਂ ਬਾਰਾਂ ਮਹੀਨੇ ਤੀਹ ਦਿਨ ਦਰਿਆਵਾਂ ਦੇ ਵਿੱਚ ਪੱਚੀ ਤੋਂ ਤੀਹ ਪਰਸੈਂਟ ਪਾਣੀ ਵਗਣਾ ਚਾਹੀਦਾ।
ਸਰਦਾਰ ਮੁੰਡੇ ਨੇ ਵੀਡੀਓ ਪਾਈ ਆ।
ਫੇਰ ਇਹ ਬਚਣਗੇ। ਜਦੋਂ ਹੁਣ ਤਾਂ ਬੰਦ ਕਰ ਦੇਣਗੇ, ਹੁਣ ਮਾਰਨ ਵੇਲੇ ਛੱਡਤਾ। ਜਦੋਂ ਦਰਿਆਵਾਂ ਦਾ ਤੁਸੀਂ ਦਰਿਆਵਾਂ ਦਾ ਵਹਾਅ ਹੀ ਬੰਦ ਕਰ ਦਿੰਦੇ ਹੋ, ਪਾਣੀ ਨਹੀਂ ਆਉਂਦਾ ਪਿੱਛੋਂ, ਜਾਂ ਸੀਵਰੇਜ ਦਾ ਪਾਣੀ ਪਈ ਜਾਂਦਾ, ਤੇ ਫਿਰ ਕਿਵੇਂ ਦਰਿਆ ਬਚਣਗੇ? ਹੁਣ ਉਹ ਦਰਿਆ ਜਦੋਂ ਆਇਆ ਚੱਕ ਚੜ੍ਹ ਕੇ ਯਕਦਮ, ਮੂਹਰੋਂ ਬੰਦ ਸੀਗਾ ਦਰਿਆ, ਜੇ ਉਹ ਵਗਦਾ ਰਵੇ ਤਾਂ ਕਦੇ ਦਰਿਆ ਨੁਕਸਾਨ ਨਹੀਂ ਕਰਦਾ। ਡੈਮਾਂ ਤੋਂ ਪਹਿਲਾਂ ਦਰਿਆ ਕਿੰਨਾ ਨੁਕਸਾਨ ਕਰਦੇ ਸੀ ਕਿਤੇ? ਹੜ੍ਹ ਤੋਂ ਪਾਣੀ ਤਾਂ ਉਦੋਂ ਵੀ ਆਉਂਦੇ ਸੀ, ਮੀਂਹ ਤਾਂ ਉਦੋਂ ਹੀ ਪੈਂਦੇ ਸੀਗੇ। ਇਹ ਵੱਡੀ ਡਿਬੇਟ ਆ, ਵੱਡੀ ਬਹਿਸ ਆ ਦੁਨੀਆ ਦੇ ਵਿੱਚ। ਅਮਰੀਕਾ ਵਰਗੇ ਮੁਲਕਾਂ ਦੇ ਵਿੱਚ ਅੱਜ ਡੈਮਾਂ ਨੂੰ ਢਾਇਆ ਜਾ ਰਿਹਾ ਵੀ ਡੈਮ ਤਬਾਹੀ ਕਰਦੇ ਆ, ਤੇ ਚੀਨ ਸਭ ਤੋਂ ਵੱਧ ਡੈਮ ਬਣਾਈ ਬੈਠਾ, ਉਹਨੇ ਧਰਤੀ ਦੀ ਗਤੀ ਘਟਾਤੀ, ਇੰਨਾ ਭਾਰ ਬਣਾ ਲਿਆ ਇੱਕ ਪਾਸੇ ਧਰਤੀ ਦੇ, ਇੰਨਾ ਪਾਣੀ ਬੰਨ੍ਹ ਲਿਆ। ਜੇ ਕਹਿੰਦੇ ਉਹ ਕਦੇ ਟੁੱਟ ਗਿਆ, ਕਈ ਮੁਲਕਾਂ ਨੂੰ ਹੀ ਮਾਰ ਦੂ। ਇਹ ਕਲਾਈਮੇਟ ਦੀ ਜਿਹੜੀ ਆਪਾਂ ਗੱਲ ਕਰਦੇ ਹਾਂ ਵੀ ਵਾਤਾਵਰਨ ਜਿਹੜਾ ਬਦਲ ਰਿਹਾ, ਜਿਹੜਾ ਗਲੋਬਲ ਵਾਰਮਿੰਗ, ਤਪਸ, ਆਲਮੀ ਤਪਸ ਇੰਨੀ ਵੱਧ ਰਹੀ ਹੈ, ਇਹ ਤੇ ਵੀ ਗੱਲ ਕਰੋ ਯਾਰ। ਰੁੱਖਾਂ ਦੀ ਕਟਾਈ ਕਰਤੀ, ਪਹਾੜ ਵੱਢਤੇ ਹਿਮਾਚਲ ਦੇ ਵਿੱਚੋਂ, ਵਿੱਚ ਦੀ ਰੇਲ ਦੀਆਂ ਲੀਹਾਂ ਕੱਢਤੀਆਂ, ਸੜਕਾਂ ਮਚਾਤੀਆਂ, ਵੀ ਦੀ ਕੱਢਤੀਆਂ। ਇਹ ਤਾਂ ਸ਼ੁਕਰ ਕਰ ਮਾਊਂਟ ਜਿਹੜਾ ਉਹ ਐਵਰੈਸਟ ਹੈ, ਉਹ ਨੇਪਾਲ 'ਚ ਹੈ, ਇੱਥੇ ਹੁੰਦਾ ਇਹ ਉੱਥੋਂ ਤੱਕ ਸੜਕਾਂ ਲੈ ਜਾਂਦੇ। ਇਹ ਵਿਕਾਸ ਨਹੀਂ ਆ, ਇਹ ਮਨੁੱਖਤਾ ਦਾ ਵਿਨਾਸ਼ ਹੈ। ਇਹ ਸੜਕਾਂ, ਇਹ ਵੱਡੀਆਂ ਵੱਡੀਆਂ ਬਿਲਡਿੰਗਾਂ, ਇਹ ਰੇਲ ਦੀਆਂ ਲੀਹਾਂ, ਇਹਨੂੰ ਵਿਕਾਸ ਨਹੀਂ ਬਾਈ ਕਹਿੰਦੇ। ਜੇ ਸੱਭਿਅਤਾ ਬਚਾਉਣੀ ਆ, ਮਨੁੱਖਤਾ ਬਚਾਉਣੀ ਆ, ਅੱਜ ਹਰ ਇਨਸਾਨ ਨੂੰ ਆਪਣੇ ਹਿਰਦੇ ਤੋਂ ਸੋਚਣਾ ਪੈਣਾ ਵੀ ਮੁੱਦਾ ਕੀ ਆ, ਕਿਹੜੇ ਮੁੱਦੇ ਤੇ ਬੋਲਿਆ ਜਾਵੇ, ਲੜਿਆ ਜਾਵੇ, ਸਵਾਲ ਜਵਾਬ ਹੋਣ। ਮੈਂ ਉਸੇ ਲਈ ਪਹਿਲੇ ਦਿਨ ਤੋਂ ਇਹ ਗੱਲਾਂ ਦੇ ਉੱਤੇ ਬੋਲ ਰਿਹਾ ਵੀ ਇਹਨਾਂ ਮੁੱਦਿਆਂ ਤੇ ਆ ਜਾਓ। ਇੱਕ ਦੋ ਵਿਦਵਾਨ ਬੋਲ ਰਹੇ ਆ, ਕੋਈ ਬੰਦਾ ਇਹ ਮੁੱਦੇ ਤੇ ਗੱਲ ਹੀ ਨਹੀਂ ਕਰ ਰਿਹਾ, ਰੀਲਾਂ ਪਾਉਣ 'ਚ ਮਸ਼ਰੂਫ ਨੇ ਲੋਕ, ਥੱਲੇ ਬੱਲੇ ਬੱਲੇ ਬਾਈ ਫੱਟੇ ਚੱਕੀ ਤੁਰੇ ਜਾਂਦੇ ਆ। ਐਂ ਨਾ ਕਰੋ ਯਾਰ, ਐਂ ਪੰਜਾਬ ਨਹੀਂ ਬਚਣਾ। ਫਿਰ ਹੜ੍ਹ ਜਦੋਂ ਜੀ ਕੀਤਾ ਉਦੋਂ ਲਿਆਇਆ ਕਰਨਗੇ।
ਸੋ ਬਿਲਕੁਲ ਪੰਜਾਬ ਨੂੰ ਬਚਾਉਣ ਦੇ ਲਈ ਜਿਹੜੀਆਂ ਗੱਲਾਂ ਆਖੀਆਂ ਜਾ ਰਹੀਆਂ ਨੇ Lakha Sidhana ਦੇ ਵੱਲੋਂ, ਤਾਂ ਇਸ ਬਾਰੇ ਤੁਹਾਡਾ ਕੀ ਕਹਿਣਾ? ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਸੁਖਵਿੰਦਰ ਸਿੰਘ ਦੇ ਨਾਲ ਦੀਪਕ ਕਤਿਆਲ, daily post punjabi.